ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ। ਤੂੰ ਵੀ ਸਤਿ ਸ੍ਰੀ ਅਕਾਲ ਕਰ ਦੇ। ਉਧਰ, ਉਧਰ ਦੇਖ ਕੇ, ਉਹ ਤਾਂ ਮੂੰਹ ਕਰ, ਤਾਂ ਮੂੰਹ ਕਰ। ਹਾਂ।
ਹਾਂ, ਕਰਤਾ ਨਾ। ਸਵਾਗਤ ਹੈ ਤੁਹਾਡਾ ਅੱਜ ਦੇ ਸਾਡੇ ਨਵੇਂ ਵਲੌਗ 'ਚ। ਉਮੀਦ ਕਰਦੇ ਤੁਸੀਂ ਸਾਰੇ ਵਧੀਆ ਹੋਵੋਗੇ। ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਏਦਾਂ ਹੀ ਸਾਰੇ ਹਮੇਸ਼ਾ ਹੱਸਦੇ ਵਸਦੇ ਰਹੋ, ਸਭ ਦੇ ਘਰਾਂ 'ਚ ਖੁਸ਼ੀਆਂ ਰਹਿਣ। ਸੋ ਅੱਜ ਜੀ, ਅੱਜ ਤਰੀਕ ਕਿੰਨੀ ਹੈ ਜੀ?
17।
ਹਾਂ, ਅੱਜ ਆ ਜੀ 17 ਜਨਵਰੀ।
ਫਰਵਰੀ।
ਓ ਸੌਰੀ, 17 ਫਰਵਰੀ। ਮੌਸਮ ਕੀ ਆ ਅੱਜ ਖਰਾਬ ਹੋਇਆ ਪਿਆ ਵਾ, ਹਵਾ ਬੜੀ ਚੱਲਣ ਡਈ ਆ। ਹੁਣ ਨਿੰਮ ਦੇ ਪੱਤੇ ਹੈ ਨੀ ਗੇ, ਨਹੀਂ ਤੇ ਦਿਖਾਉਂਦੇ ਵੀ ਕਿੰਨੀ ਕੁ ਹਵਾ ਚੱਲਣ ਡਈ ਆ। ਸੋ ਬੱਦਲ ਵੀ ਕਾਫੀ ਹੋਇਆ ਪਿਆ, ਏਦਾਂ ਲੱਗ ਰਿਹਾ ਵੀ ਅੱਜ ਮੀਂਹ ਆਊਗਾ ਤੇ ਇਹ ਮੌਸਮ ਖਰਾਬ ਕਰ ਜਾਣਾ। ਜੇ ਕੋਟੀਆਂ ਵਗੈਰਾ ਪਾਉਂਦੇ ਆ ਤੇ ਗਰਮੀ ਲੱਗਦੀ ਆ, ਨਹੀਂ ਪਾਉਂਦੇ ਤਾਂ ਠੰਡ ਲੱਗਦੀ ਆ। ਤੇ ਹਵਾ ਬੜੀ ਚੱਲਣ ਡਈ ਆ। ਜਵਾਕ ਸਾਡੇ ਅੱਜ ਚਲੇ ਗਏ ਆ ਸਕੂਲ, ਠੀਕ ਤਾਂ ਨਹੀਂ ਸੀ, ਬਟ ਵੰਸ਼ ਦੇ ਨਾ ਅੱਗੇ ਬਹੁਤ ਜ਼ਿਆਦਾ ਛੁੱਟੀਆਂ ਹੋ ਗਈਆਂ, ਘਰੇ ਵੀ ਬੱਚੇ ਕਿਹੜਾ ਟਿਕਦੇ ਆ। ਸੋ ਮੈਂ ਭੇਜ ਦਿੱਤੇ ਆ ਉੱਥੇ। ਚੱਲ ਇੰਨਾ ਵਾ, ਬੈਠੇ ਤਾਂ ਰਹਿਣਗੇ ਹਨਾ, ਮੈਡੀਸਿਨ ਦੇ ਕੇ ਭੇਜਦੇ ਆ।
ਉਧਰ ਸਤਿ ਸ੍ਰੀ ਅਕਾਲ ਕਰ ਦੇ।
ਹਾਂ, ਇਹ ਸਾਡੀ ਦੂਜੀ ਦੋ ਨੰਬਰ ਆ, ਤੂੰ ਵੀ ਸਤਿ ਸ਼੍ਰੀ ਅਕਾਲ ਕਰ ਦੇ ਬਈ। ਨਾ, ਅਗਲੀ ਕਹਿੰਦੇ ਮੈਨੂੰ ਪਾਣੀ ਪੀ ਲੈਣ ਦਿਓ ਭਾਈ। ਸਰਦਾਰ ਜੀ ਤਿਆਰ ਹੋ ਗਏ ਆ, ਰੋਟੀ ਪਾਣੀ ਖਾ ਲਿਆ ਵਾ, ਇਹ ਚੱਲੇ ਆ ਸ਼ਾਪ ਤੇ। ਜਦ ਤੱਕ ਇਹ ਚਾਰੇ ਫਿਰ ਜਾਂਦੇ ਨਹੀਂ ਨਾ, ਸਾਡਾ ਕੋਈ ਕੰਮ ਨਹੀਂ ਨਿਬੜਦਾ। ਹੁਣ ਇਹ ਜਾਣਗੇ, ਫਿਰ ਸਾਡਾ ਕੰਮ ਜਿਹੜਾ ਝਾੜੂ ਝੂੜੂ ਵਾਲਾ ਫੇਰ ਸਟਾਰਟ ਕਰਾਂਗੇ ਆਪਾਂ। ਤੇ ਆਉਣ ਲੱਗ ਗਿਆ ਮੀਂਹ, ਦੇਖੋ ਬੱਦਲ ਕਾਫੀ ਹੋਇਆ ਪਿਆ। ਹੈਂ? ਮੰਮੀ ਅੱਗੇ ਕਹਿਣ ਡਈ ਮੈਨੂੰ ਠੰਡ ਲੱਗਦੀ ਆ। ਹੈਂ? ਹਾਂ, ਠੰਡ ਹੋਰ ਵੱਧ ਗਈ ਆ। ਮੈਂ ਤਾਂ ਕੋਟੀ ਪਾਈ ਹੋਈ ਆ, ਮੈਂ ਕਿਹਾ ਮੈਨੂੰ ਤਾਂ ਨਹੀਂ ਲੱਗ ਰਹੀ, ਮੰਮੀ ਨੇ ਪਾ ਨਹੀਂ ਰੱਖੀ ਸੀ, ਕਹਿੰਦੇ ਠੰਡ ਲੱਗਦੀ ਆ। ਦੇਖੋ ਕਣੀਆਂ ਕਾਫੀ ਆਉਣ ਲੱਗ ਗਈਆਂ ਵਾ। ਪੱਤੇ ਵੇਖ ਅਮਰੂਦ ਦੇ ਡਿੱਗੇ। ਹੋ ਗਿਆ। ਵੰਸ਼ ਨੇ ਬੜੇ ਖੁਸ਼ ਹੋਣਾ ਸੀ। ਲੈ ਸਾਡੇ ਮੀਂਹ ਪੈ ਕੇ ਤੇ ਧੁੱਪ ਨਿਕਲ ਆਈ ਆ।
ਜਹਾਜ਼ ਵੀ ਆ ਗਿਆ।
ਹੈਂ? ਆਹੋ, ਜਹਾਜ਼ ਵੀ ਆ ਗਿਆ। ਅਸੀਂ ਜਹਾਜ਼ ਦੇਖਣ ਆਈਆਂ ਦੋਨੇ ਜਣੀਆਂ। ਭੱਜ ਗਈਆਂ ਸੀ। ਲਓ ਜੀ, ਸ਼ਾਮ ਦਾ ਟਾਈਮ ਹੋ ਗਿਆ ਆ, ਬੱਚੇ ਆ ਗਏ ਆ। ਸੋ ਮੈਂ ਮੇਰੇ ਲਈ ਤੇ ਮੰਮੀ ਲਈ ਤਾਂ ਲੱਗੀ ਸੀ ਸੈਂਡਵਿਚ ਬਣਾਉਣ, ਤੇ ਬੱਚਿਆਂ ਨੂੰ ਅਸੀਂ ਸੈਂਡਵਿਚ ਸਵੇਰੇ ਬਣਾ ਕੇ ਦਿੱਤੇ ਸੀ। ਸੋ ਰੂਹ ਲਈ ਨਾ ਮੈਂ ਜਿਵੇਂ ਤਾਜ਼ਾ ਫੁਲਕਾ ਬਣਾ ਕੇ, ਪਈ ਨਹੀਂ ਸੀ, ਅਦਰਵਾਈਜ਼ ਪਈ ਹੁੰਦੀ ਤੇ ਮੈਂ ਹਨਾ ਉਹ ਯੂਜ਼ ਕਰ ਲੈਂਦੀ ਪਈ ਸਵੇਰ ਵਾਲੀ ਰੋਟੀ। ਸੋ ਮੈਂ ਰੋਟੀ ਵਾਲਾ ਰੋਲ ਜਿਵੇਂ ਸੈਂਡਵਿਚ ਤਰ੍ਹਾਂ ਬਣ ਜਾਊਗਾ, ਸਟਫਿੰਗ ਵੀ ਉਹੀ ਰਹੂਗੀ, ਬਸ ਬ੍ਰੈਡ ਦੇ ਥਾਂ ਤੇ ਹਨਾ ਰੋਟੀ ਹੋਊਗੀ। ਤੇ ਚੱਲ ਰੂਹ ਨੂੰ ਆਹ ਪਸੰਦ ਆ, ਕਹਿੰਦੀ ਸੈਂਡਵਿਚ ਅਸੀਂ ਸਵੇਰੇ ਖਾ ਲਿਆ, ਹੁਣ ਰੋਟੀ ਵਾਲਾ ਬਣਾ ਕੇ ਦਿਓ ਸੈਂਡਵਿਚ। ਮੈਂ ਚੱਲ ਆਹ ਬਣਾ ਦਿੰਦੇ ਆ। ਇੱਧਰ ਅਸੀਂ ਰੱਖੇ ਜੀ ਛੋਲੇ ਉਬਲਣ ਲਈ। ਕੱਲ੍ਹ ਨੂੰ ਮੱਸਿਆ ਵਾ, ਇਹਦਾ ਕਰਕੇ ਅਸੀਂ ਬਣਾਈ ਆ ਜੀ ਖੀਰ।
ਹਾਂਜੀ, ਕੱਲ੍ਹ ਨੂੰ ਮੱਸਿਆ ਜੀ।
ਅੱਜ ਆ।
ਅੱਜ 17, ਹਾਂ ਯਾਰ, ਅੱਜ 17 ਤਰੀਕ, ਹਾਂ ਅੱਜ
ਕੱਲ ਅੱਜ ਮੱਸਿਆ।
ਚਲਿਏ ਮੱਸੇ ਚਲੀਏ।
ਮੱਸਿਆ ਵਾ। ਹਾਂ ਅੱਜ ਤਾਂ ਹੈਂ?
ਹਾਂ, ਬਾਹਰ ਆਉਣਾ ਚੱਲੀ।
ਵੇ ਠੰਡੇ ਪਾਣੀ ਚ ਨਹਾ ਲੇਗੀ? ਮੱਸਿਆ ਜਾਣ ਦਾ ਫਾਇਦਾ ਤਾਂ ਹੁੰਦਾ ਜੇ ਇਸ਼ਨਾਨ ਕਰਕੇ ਆਓ ਤੇ।
ਹਾਂ,
ਹੈ ਥੋੜਾ ਮੌਸਮ ਠੀਕ ਹੋਊਗਾ ਨਾ, ਫਿਰ ਚੱਲਾਂਗੇ ਬੇਟਾ। ਹੈਂ, ਤਲਾਅ ਚ ਨਹਾ ਲੇਂਗੇ ਇੰਨੀ ਠੰਡ ਚ, ਠੰਡੇ ਠੰਡੇ ਪਾਣੀ ਚ? ਹੈ ਠੀਕ।
ਅਸੀਂ ਵੀ ਚ ਨਹਾ ਲੈਂਦੇ ਆ।
ਪੁੱਤ ਜੀ, ਉੱਥੇ ਨਹੀਂ ਇਸ਼ਨਾਨ ਕਰਨਾ ਔਖਾ ਹੁੰਦਾ ਠੰਡੇ ਪਾਣੀ ਨਾਲ। ਥੋੜਾ ਮੌਸਮ ਠੀਕ ਹੋਊਗਾ, ਫਿਰ ਚੱਲਾਂਗੇ। ਹਾਂ, ਮੌਸਮ ਸਾਡੇ ਅੱਜ ਬੜਾ ਹੀ ਖਰਾਬ ਹੋਇਆ ਹੋਇਆ, ਮੀਂਹ ਆ ਰਿਹਾ ਵਾ। ਮੀਂਹ ਆਉਂਦਾ ਹਟ ਜਾਂਦਾ, ਆਉਂਦਾ ਹਟ ਜਾਂਦਾ, ਤੇ ਹਵਾ ਚੱਲ ਰਹੀ ਆ ਠੰਡੀ ਠੰਡੀ।
ਸਾਡੇ ਸਕੂਲੇ ਜਦੋਂ ਮੀਂਹ ਆਉਂਦਾ ਸੀ, ਧੁੱਪ ਚੜ ਗਈ।
ਹਾਂ, ਐਵੇਂ ਹੀ ਵਿੱਚੇ ਸੀਗਾ, ਵਿੱਚੇ ਮੀਂਹ ਪਈ ਜਾਵੇ, ਫੁੱਲ ਪਈ ਜਾਵੇ, ਤੇ ਵਿੱਚੇ ਉਹ ਧੁੱਪ ਨਿਕਲੀ ਹੋਈ।
ਹਾਂ, ਹੁਣ ਹਵਾ ਚੱਲੀ ਜਾਂਦੀ ਆ, ਮੀਂਹ।
ਹਾਂ, ਲੋ ਜੀ, ਅਸੀਂ ਬਣਾ ਦਿੱਤਾ ਜੀ ਪਰੌਂਠੇ ਵਾਲਾ ਸੈਂਡਵਿਚ। ਔਰ ਵਾਲਾ ਕਹਿੰਦੇ ਹੁੰਦੇ ਸੈਂਡਵਿਚ ਹੀ ਬਣ ਗਿਆ ਸਮਝ ਲਓ। ਬਸ ਥੋੜੀ ਕਟਿੰਗ ਕਰ ਦਈਏ।
ਦੋ ਬਣ ਗਏ।
ਹਾਂ, ਮੈਂ ਕੀ ਮਿਓਨੀਜ਼ ਨਹੀਂ ਪਾਈ ਸੀ, ਕਰੀਮ ਪਾਈ ਸੀ। ਸੋ ਗਰਮ ਹੋ ਕੇ ਵੇਖ ਮੈਲਟ ਹੋ ਗਈ ਆ।
ਕਰੀਮ ਸਾਰੀ ਬਾਹਰ ਨਿਕਲ ਗਈ।
ਨਹੀਂ, ਆ ਮੈਲਟ ਹੋ ਗਈ ਆ, ਕਿਉਂਕਿ ਮੈਂ ਮਿਓਨੀਜ਼ ਘੱਟ ਯੂਜ਼ ਕਰੀਦੀ ਆ, ਘਰ ਵਾਲੀ ਫਰੈਸ਼ ਕਰੀਮ ਯੂਜ਼ ਕਰੀਦੀ ਆ। ਲਓ ਜੀ, ਖਾ ਲਓ ਮੈਡਮ।
ਸੌਸ ਪਾ ਦੋ, ਸੌਸ ਪਾ ਦੋ ਇਹਦੇ ਉੱਤੇ।
ਹਾਂਜੀ, ਪਾ ਦਿੰਦੇ ਆ ਜੀ। ਮੈਂ ਮੰਗਾਇਆ ਸੀ ਜੀ Meesho ਤੋਂ ਪਾਰਸਲ। ਸੋ ਕਈ ਦਿਨ ਹੋ ਗਏ ਮੈਨੂੰ, ਤਿੰਨ ਚਾਰ ਦਿਨ ਹੋ ਹੀ ਗਏ ਆ ਇਹਨੂੰ ਲਿਆਂਦੇ ਨੂੰ, ਤੇ ਵਿਚਾਰਾ ਪਿਆ ਸੀ, ਇਹਨੂੰ ਖੋਲਿਆ ਹੀ ਨਹੀਂ ਮੈਂ। ਡੇਲੀ ਕਹਿ ਦੇਣਾ ਕੱਲ ਨੂੰ ਖੋਲੂੰ, ਕੱਲ ਨੂੰ ਖੋਲੂੰਗੀ। ਸੋ ਅੱਜ ਮੈਂ ਕਿਹਾ ਚੱਲ ਖੋਲਦੇ ਆ, ਨਾਲੇ ਤੁਹਾਡੇ ਨਾਲ ਵੀ ਵੀਡੀਓ ਸ਼ੇਅਰ ਕਰਦੇ ਆ। ਤੇ ਇਹ ਇੱਕ ਮਿੰਟ ਖੋਲਦੀ ਆ, ਫਿਰ ਦੱਸਦੀ ਆ ਕੀ ਆ। ਮੰਗਾਈ ਤਾਂ ਯੂਜ਼ਫੁਲ ਆਈਟਮ ਸੀਗੀ, ਦੇਖੋ ਕਿੱਦਾਂ ਦੀ ਆਈ ਆ, ਹਨਾ।
ਗਿਫਟ ਖੋਲੇ ਤਾਂ ਪਤਾ ਲੱਗੂ।
ਹਾਂ, ਕਿੱਦਾਂ ਦਾ ਨਿਕਲਿਆ ਇਹ।
ਹਾਂ, ਕੀ ਕੁਛ ਨਿਕਲਦਾ ਵਿੱਚੋਂ ਨਾ।
ਹਾਂ ਹਾਂਜੀ।
ਪੈਕਿੰਗ ਬੜੀ ਕੀਤੀ ਇਹਨਾਂ ਨੇ ਨਾ।
ਹਾਂ, ਪੈਕਿੰਗ ਫਿਰ ਵਧੀਆ ਹੀ ਕਰਕੇ ਦਿੰਦੇ ਆ। ਕਈ ਵਾਰ ਤਾਂ ਹੁੰਦਾ, ਕਈ ਵਾਰ ਵਿੱਚੋਂ ਦੋ ਪੀਸ ਆ।
ਦੋ ਕੇ ਤਿੰਨ ਨਹੀਂ?
ਅੱਛਾ, ਨਹੀਂ ਨਹੀਂ ਮਮਾ, ਕੋਈ ਆ ਇਹਨਾਂ ਦੇ ਵਿੱਚ ਰੱਖਣ ਲਈ ਆ ਸ਼ਾਇਦ।
ਹਾਂ, ਅੱਛਾ ਅੱਛਾ।
ਚਲੋ ਖੋਲ ਕੇ ਦੇਖਦੇ ਆ।
ਮੈਂ ਤਾਂ ਖੁਸ਼ ਹੋ ਗਈ, ਮੈਂ ਕਿਹਾ ਚਾਰ ਪੀਸ ਆ।
ਨਹੀਂ, ਦੋ ਪੀਸ ਹੀ ਦੱਸਿਆ ਸੀ ਉਹਨਾਂ ਨੇ।
ਅੱਛਾ।
ਹਾਏ ਬਟਾ ਹੈ ਨਹੀਂ। ਬਾਬਾ ਜੀ ਪਾਠ ਕਰਨ ਲੱਗ ਗਏ।
ਇਹ ਆ ਜਿਵੇਂ ਅਲਮਾਰੀ 'ਚ ਰੱਖਣ ਲਈ ਆਰਗੇਨਾਈਜ਼ਰ ਆ, ਜਿਵੇਂ ਹਨਾ ਕਲੋਥ ਆਰਗੇਨਾਈਜ਼ਰ, ਵੀ ਆਪਾਂ ਕੱਪੜੇ ਵਗੈਰਾ ਵਧੀਆ ਹਨਾ ਰੱਖ ਸਕਦੇ ਆ। ਲਓ ਜੀ, ਏਦਾਂ ਹੋ ਜਾਊਗਾ, ਦੇਖੋ। ਹਨਾ, ਤੇ ਮਤਲਬ ਜਿਵੇਂ ਹੁੰਦਾ ਹੁਣ ਸਰਦਾਰ ਜੀ ਦੇ ਪੱਗਾਂ ਵਗੈਰਾ ਵਾ ਹਨਾ, ਪੈਂਟ ਸ਼ਰਟ ਆ ਜਾਂ ਆਪਣੇ ਕੋਟਨ ਦੇ ਸੂਟਸ ਹੁੰਦੇ ਆ, ਸੋ ਉਹਨਾਂ ਨੂੰ ਉਵੇਂ ਅਲਮਾਰੀ 'ਚ ਰੱਖਦੇ ਆ ਨਾ, ਤਾਂ ਉਹ ਮਤਲਬ ਤੈਅ ਉੱਪਰ ਹੋ ਕੇ ਤਾਂ ਥੱਲੇ ਡਿੱਗ ਜਾਂਦੇ ਆ। ਸੋ ਮੈਨੂੰ ਸੀ ਕਿ ਹਨਾ ਆਰਗੇਨਾਈਜ਼ਰ ਲਿਆ ਜਾਵੇ ਜਿੰਨਾ ਕੱਪੜੇ ਵਧੀਆ ਰੱਖੇ ਜਾਣ ਅਲਮਾਰੀ 'ਚ। ਸੋ ਮੈਂ ਇੱਕ ਵਾਰ ਦੋ ਮੰਗਾਏ ਸੀ, ਮੈਂ ਕਿਹਾ ਯੂਜ਼ ਕਰਕੇ ਦੇਖਦੇ ਹਾਂ, ਅਗਰ ਵਧੀਆ ਨਿਕਲੇ ਫਿਰ ਆਪਾਂ ਹਨਾ ਹੋਰ ਮੰਗਵਾ ਲਾਂਗੇ। ਸੋ ਆਹ ਏਦਾਂ ਇਹਦੇ ਹੈਂਡਲ ਵੀ ਲੱਗੇ ਹੋਏ ਆ। ਤੇ ਇਹ ਆਇਆ ਵੀ ਮੈਨੂੰ ਲੱਗਦਾ 300 ਦਾ ਸੀ ਸ਼ਾਇਦ ਪਾਰਸਲ, 300 ਦੇ ਦੋ ਸੀਗੇ। ਮੈਨੂੰ ਤਾਂ ਵਧੀਆ ਲੱਗਿਆ। ਤੁਸੀਂ ਵੀ ਹਨਾ ਮੰਗਵਾ ਸਕਦੇ ਏਦਾਂ ਵਧੀਆ ਅਲਮਾਰੀ ਜਿਹੜੀ ਆਰਗੇਨਾਈਜ਼ ਲੱਗਦੀ ਆ। ਉਵੇਂ ਫਿਰ ਨਾ ਕੱਪੜੇ ਸੈੱਟ ਨਹੀਂ ਆਉਂਦੇ, ਜਿਵੇਂ ਪੱਗਾਂ ਵਗੈਰਾ ਹੁੰਦੀਆਂ ਨਾ, ਮਿਕਸ ਹੋ ਜਾਂਦੀਆਂ ਆ, ਲੱਭਦੀਆਂ ਨਹੀਂ ਆ। ਇਹਦੇ ਵਿੱਚ ਫਿਰ ਆਪਾਂ ਰੱਖ ਦਾਂਗੇ ਨਾ, ਫਿਰ ਪਤਾ ਰਹਿੰਦਾ ਆ। ਲਓ ਜੀ, ਹਲੋ ਜੀ, ਦੋ ਪੀਸ ਹੋ ਗਏ। ਸੋ ਮੈਨੂੰ ਤਾਂ ਰੇਂਜ ਦੇ ਅਕੋਰਡਿੰਗ ਸਹੀ ਲੱਗਿਆ, ਵਧੀਆ ਲੱਗਿਆ ਮੈਨੂੰ। ਅਲਮਾਰੀ 'ਚ ਇਦਾਂ ਮਤਲਬ ਦੋ ਆ ਜਾਣਗੇ। ਸੋ ਐਂਡ ਤੁਸੀਂ ਵੀ ਕਮੈਂਟ ਕਰਕੇ ਜਰੂਰ ਦੱਸਿਓ ਕਿ ਤੁਹਾਨੂੰ ਕਿੱਦਾਂ ਦਾ ਲੱਗਿਆ। ਠੀਕ ਆ ਜੀ, ਬਿਲਕੁਲ ਲਾਈਟ weight ਆ, ਬਟ ਦੇਖੋ ਕਿੰਨੇ ਕੁ ਵਧੀਆ ਨਿਕਲਦੇ ਆ। ਲਓ ਜੀ, ਆਹ ਸੀ ਛੋਟਾ ਜਿਹਾ ਪਾਰਸਲ। ਹਲੇ ਹੋਰ ਵੀ ਕਈ ਚੀਜ਼ਾਂ ਹੈ ਜੋ ਮੈਂ ਹਨਾ ਮੰਗਵਾਈਆਂ ਹੋਈਆਂ ਆ, ਸੋ ਜਦੋਂ ਆਈਆਂ ਉਹ ਮੈਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰੂੰਗੀ। ਗੁਰੂ ਘਰ ਰੱਖਿਆ ਜੀ ਸਹਿਜ ਪਾਠ। ਸੋ ਮੰਮਾ ਲੈ ਕੇ ਚੱਲੇ ਆ ਫੁਲਕਾ, ਖੀਰ ਆਪਾਂ ਪਾ ਦਿੱਤੀ ਆ। ਸਭ ਬਸ ਸਾਡੀ ਸੀਟੀ ਵੱਜਣ ਦੀ ਦੇਰ ਆ, ਸਬਜ਼ੀ ਬਣ ਗਈ ਆ, ਫਿਰ ਬਸ ਫੁਲਕਾ ਬਣੇ। ਬਾਬਾ ਜੀ ਦਾ ਅਰਦਾਸ ਕਰਨ ਤੋਂ ਪਹਿਲਾਂ ਪਹਿਲਾਂ ਪਹੁੰਚ ਜਾਣ ਦਾਦੀ ਪੋਤੀ ਹਨਾ। ਅੱਗੇ ਅਸੀਂ ਕੀ ਸਹਿਜ ਪਾਠ ਜਿਵੇਂ ਰੱਖਦੇ ਸੀ ਤਾਂ ਅਸੀਂ ਡੇਲੀ ਫੁਲਕਾ ਦੇਈਦਾ ਸੀਗਾ। ਹੁਣ ਕੀ ਆ, ਕਈ ਵਾਰ ਟਾਈਮ ਨਹੀਂ ਲੱਗਦਾ ਵਾ, ਹਨਾ, ਦੇਣਾ ਚਾਹੀਦਾ ਵਾ। ਉਹ ਬਸ ਕੰਮ ਤਾਂ ਉਹੀ ਆ ਹਨਾ, ਥੋੜਾ ਜਿਹਾ ਚਿਰ ਆਪਦੇ ਟਾਈਮ ਤੋਂ ਥੋੜਾ ਜਿਹਾ ਜਲਦੀ ਬਣਾ ਲਓ, ਕਿਉਂਕਿ ਬਾਬਾ ਜੀ ਅਰਦਾਸ ਛੇਤੀ ਕਰ ਦਿੰਦੇ ਆ। ਫੁਲਕੇ ਲੱਥ ਗਏ ਆ, ਬਸ ਸਬਜ਼ੀ ਦਾ ਵੀ, ਸਬਜ਼ੀ ਸੀਟੀ ਮਾਰ ਦੋ, ਇਹ ਤੇ ਮੈਂ ਕੱਢ ਦਵਾਂ ਬਾਬਾ ਜੀ। ਰੋਟੀ ਪਾਣੀ ਆਪਾਂ ਖਾ ਲਿਆ ਆ। ਸੋ ਬਸ ਅੱਜ ਇੱਕ, ਕੱਲ ਰੂਹ ਸਾਡੀ ਠੀਕ ਨਹੀਂ ਸੀ, ਅੱਜ ਗੁਰਵੰਸ਼ ਸਵੇਰ ਦਾ ਚਲੋ ਥੋੜਾ ਬਹੁਤ ਸੀਗਾ, ਸ਼ਾਮ ਦਾ ਹਨਾ ਬਹੁਤ ਜ਼ਿਆਦਾ ਜਿਵੇਂ ਖੰਘ ਆ ਰਹੀ ਆ ਉਹਨੂੰ, ਹਟ ਹੀ ਨਹੀਂ ਰਹੀ ਗੀ। ਸੋ ਮੈਡੀਸਿਨ ਵੀ ਦਿੱਤੀ, ਵਿਕਸ ਦੀ ਭਾਫ ਵੀ ਦਿੱਤੀ, ਤੇ ਫਿਰ ਸਰਦਾਰ ਜੀ 7:45 ਆਏ ਆ, ਆਉਂਦੇ ਉਹਨੂੰ ਪਾਪਾ ਜੀ ਨਾਲ ਗਏ ਤੇ ਡਾਕਟਰ ਤੇ ਲੈ ਕੇ ਗਏ ਵੀ ਚਲੋ ਭਾਫ ਦੇ ਦਿੰਦੇ, ਬਟ ਉਹਨੇ ਦਵਾਈ ਦੇ ਦਿੱਤੀ, ਕਹਿੰਦੇ ਦਵਾਈ ਦੇ ਦਿਓ।
ਸੋ ਪਤਾ ਨਹੀਂ ਜਿੱਦਣ ਦਾ ਨਵਾਂ ਸਾਲ ਸਟਾਰਟ ਹੋਇਆ ਨਾ, ਸਾਡੇ ਤਾਂ ਦਵਾਈਆਂ ਹੀ ਨਹੀਂ ਪੂਰੀਆਂ ਹੋ ਰਹੀਆਂ। ਬੱਚੇ ਨਹੀਂ, ਇੱਕ ਠੀਕ ਹੁੰਦਾ, ਦੂਸਰਾ ਬਿਮਾਰ ਹੋ ਜਾਂਦਾ। ਪਤਾ ਨਹੀਂ ਥੋੜਾ ਮੌਸਮ ਵੀ ਹਨਾ ਚੇਂਜ ਹੋ ਰਿਹਾ, ਕਦੇ ਮੀਂਹ ਪੈਣ ਲੱਗ ਜਾਂਦਾ ਹੈ, ਗਰਮੀ ਵੀ ਜਲਦੀ ਹੋ ਗਈ ਆ। ਬੱਚਿਆਂ ਨੂੰ ਗਰਮੀ ਲੱਗਦੀ ਤਾਂ ਬੱਚੇ ਕੱਪੜੇ ਉਹਦੇ ਲਾ ਕੇ ਸੁੱਟ ਦਿੰਦੇ ਆ। ਕੁਛ ਤਾਂ ਵੀ ਜ਼ਿਆਦਾ ਹੋ ਰਿਹਾ, ਫਿਰ ਪਾਣੀ ਵੀ ਠੰਡਾ ਪੀ ਲੈਂਦੇ ਆ, ਜਦੋਂ ਭੱਜਦੇ ਆ ਪਸੀਨਾ ਆਉਂਦਾ, ਉਤੋਂ ਪਾਣੀ ਠੰਡਾ ਪੀ ਲੈਂਦੇ ਆ। ਸੋ ਜ਼ੁਕਾਮ ਖਾਂਸੀ ਤਾਂ ਵੀ ਹੋ ਜਾਂਦਾ ਬੱਚਿਆਂ ਨੂੰ। ਚਲੋ ਕੋਈ ਨਹੀਂ, ਵਾਹਿਗੁਰੂ ਠੀਕ ਕਰ ਦੋ ਵਿਚਾਰੇ ਨੂੰ। ਕਿੰਨੀਆਂ ਦਵਾਈਆਂ ਦਿੱਤੀਆਂ ਤਾਂ ਹੁਣ ਖਾ ਕੇ ਵਿਚਾਰਾ ਸੌਂ ਗਿਆ ਆ। ਸ਼ਾਮ ਦਾ ਕਦੇ ਕੁਛ ਦਿੱਤਾ, ਸ਼ਹਿਦ ਅਦਰਕ ਵੀ ਦਿੱਤਾ ਮੈਂ ਕਈ ਵਾਰ, ਉਹਦੇ ਨਾਲ ਵੀ ਖਾਂਸੀ ਠੀਕ ਹੋ ਜਾਂਦੀ, ਬਟ ਉਹਦੇ ਨਾਲ ਵੀ ਨਹੀਂ ਫਰਕ ਪਿਆ। ਸੋ ਚਲੋ ਹੁਣ ਇੱਕ ਵਾਰ ਤਾਂ ਸੌਂ ਗਿਆ, ਵਾਹਿਗੁਰੂ ਕਰੇ ਚੱਲ ਨੀਂਦ ਆ ਜੇ ਉਹਨੂੰ। ਲਓ ਜੀ, ਆਪਾਂ ਕਰਦੇ ਹਾਂ ਹੁਣ ਅੱਜ ਦੇ ਵਲੌਗ ਦੀ ਐਂਡਿੰਗ। ਸੋ ਤੁਹਾਨੂੰ ਸਾਡਾ ਅੱਜ ਦਾ ਵਲੌਗ ਕਿੱਦਾਂ ਦਾ ਲੱਗਿਆ, ਲਾਈਕ ਕਮੈਂਟ ਸ਼ੇਅਰ ਕਰਕੇ ਜਰੂਰ ਦੱਸਿਓ। ਅਗਰ ਸਾਡੇ ਚੈਨਲ ਤੇ ਨਵੇਂ ਹੋ, ਸਾਡੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਾਂਗੇ ਆਪਾਂ ਤੁਹਾਨੂੰ ਨੈਕਸਟ ਵਲੌਗ 'ਚ, ਤਦ ਤੱਕ ਲਈ ਬਾਏ ਬਾਏ।